ਜੋ ਮੌਜੂਦਾ ਸਮੇਂ ਵਿੱਚ ਜੋ ਅਸੀਂ ਆਪਣੇ ਘਰ ਵਿੱਚ ਵਿਆਹ ਦੇ ਸਮੇਂ ਕੰਮ ਕਰਦੇ ਹਾਂ, ਉਹਦੇ ਬਾਬਤ ਮਹਾਂਪੁਰਖ ਕਹਿੰਦੇ ਹਨ, ਸ਼ੁਭ ਕਾਜ ਕੋ ਛੋੜ ਅਕਾਜ ਕਰੇ, ਕੁਛ ਲਾਜ ਨਾ ਆਵਤ ਹੈ ਇਨਕੋ। ਸ਼ੁਭ ਕੰਮ ਕਿਹੜਾ ਹੈ? ਪਰਮਾਤਮਾ ਦਾ ਸਿਮਰਨ ਕਰਨਾ, ਗੁਰੂ ਸਾਹਿਬ ਨੂੰ ਘਰ ਬੁਲਾਉਣਾ, ਘਰ ਬੁਲਾ ਕਰਕੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਨਾ, ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ, ਗੁਰਬਾਣੀ ਸਾਨੂੰ ਜੋ ਉਪਦੇਸ਼ ਬਖਸ਼ਿਸ਼ ਕਰਦੀ ਹੈ, ਉਸ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਗ੍ਰਹਿਣ ਕਰਨਾ, ਉਸ ਉਪਦੇਸ਼ ਨੂੰ ਆਪਣੇ ਮਨ ਵਿੱਚ ਜਿਹੜਾ ਟਿਕਾਉਣਾ ਹੈ, ਸਾਧੂਆਂ ਦੀ ਸਤ ਸੰਗਤ ਕਰਨੀ ਹੈ, ਰੱਬ ਦੇ ਪਿਆਰਿਆਂ ਨਾਲ ਗੋਸ਼ਟ ਕਰਨੀ ਹੈ, ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ ਹੈ, ਉਹਨਾਂ ਦੀਆਂ ਜਿਹੜੀਆਂ ਚੰਗੀਆਂ ਸਿੱਖਿਆਵਾਂ ਹਨ ਉਹਨਾਂ ਨੂੰ ਆਪਣੇ ਹਿਰਦੇ ਵਿੱਚ ਗ੍ਰਹਿਣ ਕਰਨਾ। ਇਹ ਸ਼ੁਭ ਕਾਜ ਕਰਨੇ ਸੀ, ਇਹ ਚੰਗੇ ਕੰਮ ਕਰਨੇ ਸੀ। ਰੱਬ ਦੇ ਪਿਆਰਿਆਂ ਦੇ ਮੁਖ ਵਿੱਚੋਂ ਗੁਰੂ ਦੀ ਬਾਣੀ ਨੂੰ ਸਰਵਣ ਕਰਨਾ ਸੀ, ਗੁਰੂ ਦੀ ਸ਼ਬਦ ਦੀ ਵਿਚਾਰ ਨੂੰ ਆਪਣੇ ਹਿਰਦੇ ਵਿੱਚ ਗ੍ਰਹਿਣ ਕਰਨਾ ਸੀ। ਤੇ ਮਹਾਂਪੁਰਖ ਕਹਿੰਦੇ ਸ਼ੁਭ ਕਾਜ ਕੋ ਛੋੜ ਅਕਾਜ ਕਰੇ। ਇਹ ਚੰਗੇ ਕੰਮ ਨੂੰ ਛੱਡ ਕੇ, ਭਾਵ ਸਿਮਰਨ ਕਰਨ ਨੂੰ, ਬੰਦਗੀ ਕਰਨ ਨੂੰ, ਪਰਮੇਸ਼ਰ ਦਾ ਨਾਮ ਜਪਣ ਨੂੰ ਛੱਡ ਕੇ ਅਕਾਜ ਕਰੇ। ਅਕਾਜ ਮਾੜੇ ਕੰਮ ਕਰਦਾ। ਭਾਵ ਜਿਹੜਾ ਪਰਮਾਤਮਾ ਦਾ ਸਿਮਰਨ ਕਰਨਾ ਸੀ ਗੁਰੂ ਸਾਹਿਬ ਨੂੰ ਘਰ ਸੱਦ ਕੇ, ਉਹ ਕਰਨ ਦੀ ਥਾਂ ਇਹ ਜੀਵ ਤੂੰ ਮਾੜੇ ਕੰਮ ਕਰਨ ਲੱਗ ਪਿਆ। ਅਤੇ ਅਸੀਂ ਸਾਰੇ ਆਪਣੇ ਘਰਾਂ 'ਚ ਇੱਦਾਂ ਹੀ ਕਰਦੇ ਹਾਂ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪਣੇ ਗ੍ਰਹਿ ਵਿੱਚ ਬੁਲਾਉਂਦੇ ਹਾਂ ਅਤੇ ਬੁਲਾ ਕਰਕੇ ਗੁਰੂ ਦੀ ਗੱਲ ਨੂੰ ਸੁਣਦੇ ਨਹੀਂ, ਗੁਰੂ ਦੇ ਸ਼ਬਦ ਵਿਚਾਰ ਨੂੰ ਨਹੀਂ ਸੁਣਦੇ, ਸਗੋਂ ਉਲਟੇ ਕੰਮ ਕਰਦੇ, ਮਾੜੇ ਕੰਮ ਕਰਦੇ। ਕੀ ਕੰਮ ਕਰਦੇ ਹਾਂ? ਮਹਾਰਾਜ ਘਰ 'ਚ ਹੀ ਹੁੰਦੇ ਆ, ਨਾ ਦੂਜੇ ਨਾਲ ਵਾਲੇ ਕਮਰੇ 'ਚ ਸ਼ਰਾਬਾਂ ਚੱਲਣ ਡੀਆਂ ਹੁੰਦੀਆਂ, ਪਾਰਟੀਆਂ ਚੱਲਣ ਡੀਆਂ ਹੁੰਦੀਆਂ। ਤਾਂ ਇਹ ਤਾਂ ਮਹਾਂਪੁਰਖ ਕਹਿੰਦਾ ਸ਼ੁਭ ਕਾਜ ਕੋ ਛੋੜ ਅਕਾਜ ਕਰੇ। ਚੰਗਾ ਕੰਮ ਸੀ ਪਰਮਾਤਮਾ ਦਾ ਨਾਮ ਸਿਮਰਨ ਜਿਹੜਾ ਸੀ ਉਹਨੂੰ ਜਪਣਾ ਸੀ, ਉਹਨੂੰ ਛੱਡ ਕੇ ਮਾੜੇ ਕੰਮ ਕਰਨ ਡਿਆ, ਸ਼ਰਾਬਾਂ ਪੀਣ ਡਿਆ। ਅਤੇ ਫਿਰ ਮਹਾਰਾਜ ਮਹਾਂਪੁਰਖ ਕਹਿੰਦੇ ਕੁਝ ਲਾਜ ਨਾ ਆਵਤ ਇਨਕੋ, ਇਹਨੂੰ ਸ਼ਰਮ ਵੀ ਨਹੀਂ ਆਉਂਦੀ ਫਿਰ ਕਿ ਗੁਰੂ ਸਾਹਿਬ ਨੂੰ ਘਰ ਸੱਦਿਆ ਅਤੇ ਕਰਨ ਕੀ ਡਿਆ ਵਾਂ। ਅਤੇ ਕਹਿੰਦੇ ਮਹਾਰਾਜ ਮਹਾਂਪੁਰਖ ਕਹਿੰਦੇ ਗ੍ਰਹਿ ਕਾ ਧਨ ਟਾਣੇ, ਇੱਕ ਰਾਂਡ ਬੁਲਾਏ ਨਚਾਵਤ ਹੈ। ਇੱਕ ਔਰਤ ਨੂੰ ਘਰ ਬੁਲਾਉਂਦਾ ਅਤੇ ਇੱਦਾਂ ਹੀ ਕਰਦੇ ਆਪਾਂ, ਗਾਉਣ ਵਾਲੀਆਂ ਨੂੰ ਬੁਲਾ ਲੈਂਦੇ ਹਾਂ ਅਤੇ ਫਿਰ ਆਪਣੇ ਘਰ ਵਿੱਚ ਉਹਨੂੰ ਨਚਾਉਂਦੇ ਹਾਂ। ਇੱਥੋਂ ਤੱਕ ਉਹਨੂੰ ਤਾਂ ਨਚਾਉਂਦੇ ਨਚਾਉਂਦੇ ਆਪ ਹੀ ਅਸੀਂ ਨਾਲ ਨੱਚਦੇ ਹਾਂ, ਬਾਹਾਂ ਉੱਚੀਆਂ ਕਰ ਕਰਕੇ।
ਇੱਕ ਰਾਂਡ ਬੁਲਾਏ ਨਚਾਵਤ ਹੈ, ਭਾਵ ਇੱਕ ਔਰਤ ਨੂੰ ਬੁਲਾਉਂਦੇ ਹੈ, ਨੱਚਣ ਵਾਲੀਆਂ ਨੂੰ ਸੱਦਦੇ ਹਨ। ਉਹਨਾਂ ਨੂੰ ਸੱਦ ਕੇ ਤੇ ਕਹਿੰਦੇ ਗ੍ਰਹਿ ਕਾ ਧਨ ਲੁਟਾਵਨ ਕੋ। ਇੱਕ ਤੇ ਆਪਣਾ ਦੁਨਿਆਵੀ ਧਨ ਵੀ ਅਸੀਂ ਲੁਟਾਉਂਦੇ ਤੇ ਦੂਜਾ ਜਿਹੜਾ ਸਾਡੇ ਕੋਲ ਉਸ ਪਰਮਾਤਮਾ ਦਾ ਨਾਮ, ਭਜਨ, ਬੰਦਗੀ ਜਾਂ ਉਸ ਪਰਮਾਤਮਾ ਨੇ ਜਿਹੜਾ ਸਾਨੂੰ ਸਵਾਸ ਸਵਾਸ ਸਿਮਰਨ ਕਰਨ ਵਾਸਤੇ ਜਿਹੜੀ ਮਨੁੱਖਾ ਜਨਮ ਦਾਤ ਬਖਸ਼ਿਸ਼ ਕੀਤੀ, ਇਹ ਸਵਾਸਾਂ ਰੂਪੀ ਪੂੰਜੀ ਨੂੰ ਵੀ ਅਸੀਂ ਲੁਟਾਉਂਦੇ ਹਾਂ। ਫਿਰ ਆਪ ਅਸੀਂ ਭੰਗੜੇ ਪਾਉਂਦੇ, ਨਾਲ ਨੱਚਦੇ ਹਾਂ। ਤੇ ਇਹ ਜਦੋਂ ਕਾਰਜ ਹੋਣ ਡਿਆ ਤੇ ਸਾਡੇ ਪਰਿਵਾਰ ਦੇ ਜੀਅ, ਸਾਡੀਆਂ ਭੈਣਾਂ, ਸਾਡੇ ਜਿਹੜੇ ਜੀਅ ਆ, ਉਹ ਬੜੇ ਤਾੜੀਆਂ ਮਾਰਦੇ ਹਨ, ਖੁਸ਼ ਹੁੰਦੇ ਹਨ ਵੀ ਕਿੰਨਾ ਸੋਹਣਾ ਨੱਚਣ ਡਿਆ। ਤੇ ਵੱਧ ਚੜ੍ਹ ਚੜ੍ਹ ਕੇ ਭੰਗੜੇ ਪਾਉਂਦੇ ਆ, ਡਾਂਸ ਕਰਦੇ ਹਾਂ। ਫਿਰ ਤਾਂ ਹੀ ਤਾਂ ਮਹਾਂਪੁਰਖਾਂ ਨੇ ਕਹਿੰਦਾ, ਸ਼ੁਭ ਕਾਜ ਕੋ ਛੋੜ ਅਕਾਜ ਕਰੇ। ਪਰਮਾਤਮਾ ਦਾ ਸਿਮਰਨ ਕਰਨਾ ਸੀ, ਬੰਦਗੀ ਕਰਨਾ ਸੀ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸੀ ਜਿਹਨੇ ਸਾਨੂੰ ਇਹ ਸਵਾਸ ਦਿੱਤੇ, ਜਿਹਨੇ ਧੀਆਂ ਪੁੱਤ ਦਿੱਤੇ ਤੇ ਅੱਜ ਅਸੀਂ ਉਹਨਾਂ ਦਾ ਵਿਆਹ ਕਰ ਰਹੇ ਹਾਂ। ਪਰ ਅਸੀਂ ਉਹ ਕੰਮ ਛੱਡਤਾ ਤੇ ਅਕਾਜ ਮਾੜੇ ਕੰਮ ਕੀਤੇ, ਸ਼ਰਾਬਾਂ ਵੰਡੀਆਂ। ਤੇ ਫਿਰ ਕਹਿੰਦੇ ਫਿਰ ਢੋਲ ਜਿਹੜਾ ਸੀ ਨਾ ਵੱਜ ਰਿਹਾ ਸੀ ਤੇ ਉਹਨੇ ਸਵਾਲ ਕੀਤਾ, ਮਿਰਦੰਗ ਕਹਿੰਦਾ ਤਿੰਨ ਧ੍ਰਿਗ ਧ੍ਰਿਗ ਕਹੇ ਢੋਲ ਕਹਿੰਦਾ ਫਿਟੇ ਮੂੰਹ, ਫਿਟੇ ਮੂੰਹ ਇਹਨਾਂ ਦਾ। ਸੁਲਤਾਨ ਕਹੇ ਕਿਨ ਕੋ, ਰਾਜਾ ਅੱਗੋਂ ਜਵਾਬ ਦਿੰਦਾ ਵੀ ਕਿਹਨਾਂ ਨੂੰ ਕਹਿ ਰਿਹਾ, ਫਿਟੇ ਮੂੰਹ, ਫਿਟੇ ਮੂੰਹ ਕਹੀ ਜਾਣ ਡਿਆ। ਤੇ ਰਾਜਾ ਅੱਗੋਂ ਕਹਿੰਦਾ ਕਿਨ ਕੋ, ਕਿਨ ਕੋ। ਤੇ ਫਿਰ ਉਹ ਜਿਹੜੀ ਔਰਤ ਸੀ ਜਿਹੜੀ ਅਸੀਂ ਬੁਲਾਈ ਸੀ, ਬਾਹਾਂ ਉਲਾਰ ਨਾਰ ਕਹੇ ਇਨ ਕੋ, ਇਨ ਕੋ, ਇਨ ਕੋ। ਭਾਵ ਜਿਸ ਔਰਤ ਨੂੰ ਬੁਲਾਇਆ ਸੀ ਤੇ ਉਹ ਅੱਗੋਂ ਜਵਾਬ ਦਿੰਦੀ ਕਿ ਇਹਨਾਂ ਨੂੰ ਫਿਟੇ ਮੂੰਹ ਕਹੋ, ਇਹਨਾਂ ਨੂੰ ਫਿਟੇ ਮੂੰਹ ਕਹੋ। ਕਿਹਨਾਂ ਨੂੰ ਕਹੋ? ਕਹਿੰਦੇ ਜਿਨ੍ਹਾਂ ਨੇ ਮੈਨੂੰ ਸੱਦਾ ਭੇਜਿਆ ਸੀ। ਸੱਦਾ ਭੇਜ ਕੇ ਬੁਲਾਇਆ ਤੇ ਬੁਲਾ ਕਰਕੇ ਹੁਣ ਨੱਚ ਰਹੇ ਨੇ। ਇਹਨਾਂ ਨੂੰ ਕਹੋ। ਢੋਲ ਨੂੰ ਕਹਿੰਦੀ ਵੀ ਮੇਰਾ ਕੀ ਕਸੂਰ ਹੈ? ਰਾਜੇ ਨੂੰ ਜਵਾਬ ਦਿੰਦੀ ਵੀ ਮੇਰਾ ਕੀ ਕਸੂਰ ਹੈ, ਮੈਨੂੰ ਤਾਂ ਸੱਦਿਆ ਇਹਨਾਂ ਨੇ, ਉਲਟਾ ਮੈਨੂੰ ਸਗੋਂ ਪੈਸੇ ਵੀ ਦਿੱਤੇ ਨੇ, ਮੈਂ ਤਾਂ ਆਪਣਾ ਕੰਮ ਕਰਨਾ, ਨੱਚਣਾ। ਸੋ ਅਜਿਹੇ ਕੰਮ ਨਾ ਕਰਦੇ ਹੋਏ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਰਨ ਪਈਏ। ਜਿਹੜੀ ਲਾਹਨਤਾਂ ਮਹਾਂਪੁਰਖ ਜਿਹੜੇ ਹਨ ਉਹ ਸਾਨੂੰ ਸਮਝਾਉਣਾ ਕਰ ਰਹੇ ਹਨ, ਇਹ ਤੋਂ ਬਚੀਏ, ਉਹ ਸੱਚੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਸਤ ਸੰਗਤ ਕਰੀਏ। ਤੇ ਜਿਹੜੇ ਮਾੜੇ ਕਰਮ ਹਨ, ਨੱਚਣਾ, ਗਾਉਣਾ, ਟੱਪਣਾ, ਇਹਨਾਂ ਤੋਂ ਪਰਹੇਜ਼ ਕਰੀਏ। ਨਾਲ ਨਾਲ ਅਸੀਂ ਮਾੜੇ ਕੰਮ ਵੀ ਕਰਦੇ ਹਾਂ ਤੇ ਨਾਲ ਨਾਲ ਆਪਣਾ ਧਨ ਵੀ ਜਿਹੜਾ ਹੈ ਗਵਾਉਣਾ ਕਰਦੇ ਹਾਂ। ਸੋ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਗੁਰਬਾਣੀ ਨਾਲ, ਗੁਰੂ ਸ਼ਬਦ ਦੇ ਨਾਲ ਜੁੜਨਾ ਕਰੀਏ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰੀਏ, ਗੁਰੂ ਦੀਆਂ ਸਿੱਖਿਆਵਾਂ ਅਨੁਸਾਰ ਕਰੀਏ ਤੇ ਆਪ ਤੇ ਆਪਣੇ ਪਰਿਵਾਰ ਦਾ ਜਿਹੜਾ ਭਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।